ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਸ਼ਾਲੂ ਜਰੇਵਾਲ ਜੀ ਆਪ ਪਹੁੰਚੇ ਨੇ ਔਰ ਆਪ ਖੜੇ ਹੋ ਕੇ ਜਿਹੜਾ ਕਿ ਕੰਮ ਕਰਾ ਰਹੇ ਨੇ।
ਤਾਂ ਸ਼ੁਰੂ ਤੋਂ ਮੋਟਿਵ ਕੀਤਾ ਹੈ, ਕੰਮ ਕੀਤੇ ਹੈ ਤੇ ਕੰਮ ਕਰਦੇ ਰਵਾਂਗੇ।
ਜੀ।
ਅਸੀਂ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਹੀ ਹਮੇਸ਼ਾ ਗਰਾਊਂਡ ਲੈਵਲ ਤੇ ਜਿਹੜੇ ਕੰਮ ਕਰ ਰਹੇ ਹਾਂ ਔਰ ਜੋ ਮੈਨੂੰ ਮਹਿਸੂਸ ਹੋ ਰਿਹਾ ਸੀ, ਪਿਛਲੇ ਦੋ ਤਿੰਨ ਦਿਨ ਤੋਂ ਇੱਥੋਂ ਕੰਪਲੇਂਟਸ ਆ ਰਹੀਆਂ ਸੀ ਕਿ ਸੀਵਰੇਜ ਦੀ ਬਲੋਕੇਜ ਲੱਗ ਰਹੀ ਸੀ ਕਿ ਇੱਥੇ ਹੋ ਰਹੀ ਹੈ।
ਜੀ।
ਉਹ ਅੱਜ ਨਹੀਂ, ਅੱਜ ਤੋਂ ਕਾਫੀ ਟਾਈਮ ਪਹਿਲਾਂ ਦੇ ਹੀ ਸਾਡੇ ਗਲੀ ਦੇ, ਮਹੱਲੇ ਦੇ, ਸਾਰੇ ਏਰੀਏ ਦੇ ਜਿੰਨੇ ਵੀ ਪਹਿਲ ਦੇ ਆਧਾਰ ਤੇ ਕੰਮ ਕਰਾਉਂਦੇ ਨੇ, ਜਦੋਂ ਵੀ ਉਹਨਾਂ ਨੂੰ ਕੋਈ ਵੀ ਕਹਿ ਦਿੰਦਾ ਆ।
ਦਾ ਜਿਹੜਾ ਸਾਡਾ ਕਾਰਜਕਾਲ ਹੈ, ਉਹ ਪਿਛਲੇ ਤੇਈ ਜਨਵਰੀ ਦੋ ਹਜ਼ਾਰ ਤੇਈ ਦਾ ਖਤਮ ਹੋਇਆ ਹੋਇਆ ਹੈ ਔਰ ਇੱਕ ਸਾਲ ਤੋਂ ਜ਼ਿਆਦਾ ਸਮੇਂ ਬੀਤ ਚੁੱਕਾ ਹੋਇਆ ਨਗਰ ਨਿਗਮ ਦਾ ਸਾਡਾ ਟਾਈਮ ਖਤਮ ਹੋਏ ਨੂੰ, ਕੌਂਸਲਰਸ਼ਿਪ ਖਤਮ ਹੋਏ ਨੂੰ।
ਜੀ, ਜੀ। ਜੀ।
ਤਾਂ ਵੀ ਅਸੀਂ ਇਹ ਨਹੀਂ ਕਦੀ ਸੋਚਿਆ ਕਿ ਟਾਈਮ ਖਤਮ ਹੋ ਗਿਆ, ਕੰਮ ਨਹੀਂ ਕਰਨਾ। ਆਪਾਂ ਫੇਰ ਵੀ ਇਲਾਕੇ ਦੇ ਵਿੱਚ ਜਿੱਥੇ ਵੀ ਸਾਨੂੰ ਲੋਕ ਬੁਲਾਉਂਦੇ ਆ ਜਾਂ ਜਿੱਥੇ ਕਿਸੇ ਨੂੰ ਕੋਈ ਸਮੱਸਿਆ ਹੁੰਦੀ ਹੈ, ਅਸੀਂ ਉਸ ਚੀਜ਼ ਦਾ ਹੱਲ ਕਰਦੇ ਆ।
ਵੀ ਕੰਮ ਪੈ ਜੇ, ਉਹ ਸਭ ਤੋਂ ਸਾਰੇ ਕੰਮ ਛੱਡ ਕੇ ਪਹਿਲਾਂ ਸਾਰੇ ਆਪਣੇ ਸਮਾਜ ਦਾ ਕੰਮ ਕਰਦੇ।
ਉਹ ਬੀਬਾ ਆਗਿਆਕਾਰੀ ਸਾਡਾ ਭਰਾ ਛੋਟਾ।
ਜੀ। ਜੀ।
ਜਦੋਂ ਨੂੰ ਆਵਾਜ਼ ਮਾਰੀਏ, ਜੋ ਵੀ ਕੰਮ ਕਹੀਏ ਮਹੱਲੇ ਦਾ ਜਾਂ ਜਿੱਦਾਂ ਵੀ ਸਮਾਜ ਬਾਰੇ ਕੋਈ ਸੇਵਾ, ਕਿਸੇ ਦੀ ਪੈਨਸ਼ਨ ਬਣੀ ਹੈ ਵੀ ਕਾਕਾ ਦਾ ਕੰਮ ਏਦਾਂ, ਉਹ ਵਿਚਾਰਾ ਕਰਾਉਂਦਾ ਹੋਣਾ ਚਾਹੀਦਾ। ਕੌਂਸਲਰ ਮਿੰਟੂ ਤੋਂ ਬਾਅਦ ਇਹਦਾ ਹੀ ਨੰਬਰ ਲੱਗਦਾ।
ਵੰਦੇ ਭਾਰਤ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਦੀਪਾਂਸ਼ੂ ਚੋਪੜਾ।
ਮੂੰਹ ਨਾ ਚੱਕ ਲਾ, ਉਹ ਕਈ ਨਾ ਚੱਕ ਲਾ ਪੀਸ ਇੱਟ ਤੋਂ।
ਸੋ ਦਰਸ਼ਕੋ, ਇਸ ਟਾਈਮ ਪਹੁੰਚ ਚੁੱਕੇ ਹਾਂ ਅੰਬੇਦਕਰ ਨਗਰ ਦੇ ਵਿੱਚ।
ਹਾਂਜੀ।
ਤੁਹਾਨੂੰ ਦੱਸ ਦਈਏ ਕਿ ਜਿੱਥੇ ਸ਼ਾਲੂ ਜਰੇਵਾਲ ਕੈਂਡੀਡੇਟ ਨੇ ਕਾਂਗਰਸ ਪਾਰਟੀ ਦੇ, ਉਹਨਾਂ ਵੱਲੋਂ ਜਿਹੜਾ ਕਿ ਅੰਬੇਦਕਰ ਨਗਰ ਦੇ ਵਿੱਚ ਸੀਵਰੇਜ ਦੀ ਸਫਾਈ ਕਰਾਈ ਕਰਾਈ ਜਾ ਰਹੀ ਹੈ।
ਕਰਦਾ ਇੱਕ ਮਿੰਟ, ਚੱਲ ਰਹੀ ਹੈ। ਦੋ ਮਿੰਟ ਚੱਲਦੀ ਵੀ ਹੈ।
ਸੋ ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ ਇਸ ਨੂੰ ਲੈ ਕੇ, ਔਰ ਕਾਫੀ ਦੇਰ ਤੋਂ ਜਿਹੜੀ ਕਿ ਜਨਤਾ ਨੂੰ ਸੀਵਰੇਜ ਦੀ ਸਮੱਸਿਆ ਆ ਰਹੀ ਸੀ।
ਕਈ ਨਾ ਚੱਕ ਲਾ। ਕਈ ਨਾ ਲੈ
ਸੋ ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕਹਿਣਾ ਉਹਨਾਂ ਦਾ। ਨਮਸਕਾਰ ਸ਼ਾਲੂ ਜੀ।
ਨਮਸਕਾਰ ਜੀ। ਪਹਿਲੇ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਵੰਦੇ ਭਾਰਤ ਟੀਮ ਦਾ, ਸਾਰੇ ਸਰੋਤਿਆਂ ਦਾ ਮੈਂ ਪਹਿਲੇ ਬਹੁਤ ਬਹੁਤ ਧੰਨਵਾਦ ਕਰਾਂਗਾ ਜੀ।
ਬਹੁਤ ਬਹੁਤ ਧੰਨਵਾਦ ਸ਼ਾਲੂ ਜੀ। ਤੇ ਸ਼ਾਲੂ ਜੀ, ਕਿੱਦਾਂ ਦੇਖਦੇ ਹੋ ਅੱਜ ਕੱਲ ਜਿੱਦਾਂ ਹੱਲੇ ਵੀ ਲੋਕ ਅ, ਪਰੇਸ਼ਾਨ ਹੋ ਰਹੇ ਸੀ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ, ਤੇ ਅੱਜ ਤੁਸੀਂ ਕੰਮ ਕਰਵਾ ਰਹੇ ਹੋ, ਇਹ ਸਰ ਜਿੱਦਾਂ ਕਿ ਇਲੈਕਸ਼ਨ ਆ ਰਹੀਆਂ ਉਸ ਕਰਕੇ ਜਿਹੜਾ ਕਿ ਕੰਮ ਕਰਵਾਇਆ ਜਾ ਰਿਹਾ, ਜਾਂ ਤੁਸੀਂ ਆਪਣੀ ਸੋਚ ਅੱਗੇ ਵਧਾਉਣ ਵਾਸਤੇ ਕੰਮ ਕਰਾ ਰਹੇ, ਜਾਂ ਲੋਕ ਤੁਹਾਨੂੰ ਵੋਟ ਦੇਣ ਇਸ ਕਰਕੇ ਕੰਮ ਕਰਾਇਆ ਜਾ ਰਿਹਾ?
ਦੇਖੋ ਜੀ, ਸਾਡਾ ਤਾਂ ਸ਼ੁਰੂ ਤੋਂ ਮੋਟਿਵ ਕੀਤਾ ਹੈ, ਕੰਮ ਕੀਤੇ ਹੈ ਤੇ ਕੰਮ ਕਰਦੇ ਰਵਾਂਗੇ।
ਜੀ।
ਅਸੀਂ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਹੀ ਹਮੇਸ਼ਾ ਗਰਾਊਂਡ ਲੈਵਲ ਤੇ ਜਿਹੜੇ ਕੰਮ ਕਰ ਰਹੇ ਹਾਂ ਔਰ ਪਬਲਿਕ ਨੂੰ ਵੀ ਸਭ ਨੂੰ ਪਤਾ ਹੈ ਕਿ ਕੌਣ ਕੰਮ ਕਰਦਾ ਹੈ ਤੇ ਕੌਣ ਕਰਵਾਉਂਦਾ ਹੈ ਔਰ ਕੌਣ ਫੋਟੋਆਂ ਖਿਚਾਉਣ ਆਉਂਦਾ ਹੈ।
ਜੀ। ਜੀ। ਜੀ ਬਿਲਕੁਲ।
ਔਰ ਇਸ ਦੇ ਤਹਿਤ ਜਿੱਦਾਂ ਕਿ ਸਾਰਿਆਂ ਨੂੰ ਪਤਾ ਹੈ ਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਪ੍ਰਗਟ ਉਤਸਵ ਆਉਣ ਵਾਲਾ ਹੈ ਔਰ ਜੋ ਸਾਡਾ ਮਤਲਬ ਕਿ ਧਰਮ ਵੀ ਆਪਾਂ ਕਹਿ ਸਕਦੇ ਆ, ਸਾਡੀ ਡਿਊਟੀ ਵੀ ਹੈ, ਕਿਉਂਕਿ ਪਰਸੋਂ ਸ਼ੋਭਾ ਯਾਤਰਾ ਨਿਕਲਣੀ ਹੈ।
ਜੀ। ਜੀ ਬਿਲਕੁਲ। ਜੀ ਬਿਲਕੁਲ।
ਔਰ ਹਰ ਸਾਲ ਵੈਸੇ ਅਸੀਂ ਕਰਵਾਈਦਾ ਸੀ, ਹਰ ਸਾਲ ਜਦੋਂ ਵੀ ਰਵਿਦਾਸ ਮਹਾਰਾਜ ਦਾ ਸ਼ੁਭ ਦਿਹਾੜਾ ਆਉਂਦਾ ਸੀ, ਉਦੋਂ ਅਸੀਂ ਜਿਹੜੀ ਆ ਮੇਨ ਲਾਈਨ ਆ ਉਹਨੂੰ ਅਸੀਂ ਸਫਾਈ ਕਰਵਾਈ ਦੀ ਸੀ।
ਜੀ।
ਕਦੀ ਅਸੀਂ ਰਾਤ ਨੂੰ ਕਰਵਾਉਂਦੇ ਆ, ਕਦੀ ਆਪਾਂ ਦਿਨੇ ਕਰਵਾਉਂਦੇ ਆ, ਮਤਲਬ ਵੱਖਰੇ ਵੱਖਰੇ ਟੀਮਾਂ ਬਣਾ ਕੇ ਅਸੀਂ ਕਰਾਉਂਦੇ ਆ। ਔਰ ਉਸ ਦੇ ਤਹਿਤ ਅੱਜ ਜਿਹੜਾ ਸ਼੍ਰੀ ਗੁਰੂ ਰਵਿਦਾਸ ਮੰਦਿਰ ਬਸਤੀ ਗੁਜਾ ਹੈ, ਉਹਦੇ ਬਾਹਰ ਜਿਹੜੀ ਮੇਨ ਸੀਵਰੇਜ ਲਾਈਨ ਹੈ ਡਾਕਟਰ ਅੰਬੇਦਕਰ ਨਗਰ ਵਾਲੀ, ਉੱਥੇ ਜਿਹੜਾ ਅੱਜ ਸੁਪਰ ਸਕਸ਼ਨ ਦਾ ਕੰਮ ਚੱਲ ਰਿਹਾ।
ਜੀ
ਮੈਂ ਤਾਂ ਪਹਿਲੇ ਤਹਿ ਦਿਲੋਂ ਧੰਨਵਾਦੀ ਹਾਂ ਮਿਊਨਿਸਪਲ ਕਾਰਪੋਰੇਸ਼ਨ jalandhar ਦਾ ਕਿ ਜਦੋਂ ਵੀ ਸਾਨੂੰ ਕੋਈ ਸਮੱਸਿਆ ਆਉਂਦੀ ਹੈ, ਅਸੀਂ ਉਹਨਾਂ ਨੂੰ ਦੱਸਦੇ ਹਾਂ ਤੇ ਉਹ ਉਸ ਚੀਜ਼ ਨੂੰ ਪਹਿਲ ਦੇ ਆਧਾਰ ਤੇ ਲੈ ਕੇ ਚੱਲਦੇ ਆ, ਕਿਉਂਕਿ ਮੇਰੀ ਜੋ ਮਦਰ ਹੈ ਉਹ ਇਸ ਇਲਾਕੇ ਤੋਂ ਪਾਰਸ਼ਦ ਵੀ ਹੈ ਔਰ ਪਿਛਲੇ ਕਾਫੀ ਸਮੇਂ ਤੋਂ ਅਸੀਂ ਜੋ ਸਾਰਾ ਇਲਾਕੇ ਦੀਆਂ ਸੇਵਾਵਾਂ ਦੇ ਰਹੇ ਹਾਂ।
ਜੀ ਜੀ। ਜੀ ਬਿਲਕੁਲ।
ਜਿੱਥੇ ਵੀ ਕਿਸੇ ਨੂੰ ਕੋਈ ਸਮੱਸਿਆ ਹੁੰਦੀ ਹੈ, ਲੋਕ ਸਾਡੇ ਤੱਕ ਸੰਪਰਕ ਕਰਦੇ ਆ ਔਰ ਅਸੀਂ ਉਸ ਨੂੰ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਹਾਂ। ਔਰ ਜੋ ਮੈਨੂੰ ਮਹਿਸੂਸ ਹੋ ਰਿਹਾ ਸੀ, ਪਿਛਲੇ ਦੋ ਤਿੰਨ ਦਿਨ ਤੋਂ ਇੱਥੋਂ ਕੰਪਲੇਂਟਸ ਆ ਰਹੀਆਂ ਸੀ ਕਿ ਸੀਵਰੇਜ ਦੀ ਬਲੋਕੇਜ ਲੱਗ ਰਹੀ ਸੀ ਕਿ ਇੱਥੇ ਹੋ ਰਹੀ ਹੈ, ਔਰ ਮੈਂ ਫਿਰ ਇਸ ਚੀਜ਼ ਨੂੰ ਪਲਾਨ ਕੀਤਾ, ਆਪਣੇ ਐਸਡੀਓ ਸਾਹਿਬ ਨਾਲ, ਜੇਈ ਸਾਹਿਬ ਨਾਲ ਨੋਟਿਸ ਦੇ ਵਿੱਚ ਲਿਆਂਦਾ ਕਿ ਅੱਗੋਂ ਜੋ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਗਟ ਉਤਸਵ ਆ ਰਿਹਾ ਹੈ, ਉਸ ਤੋਂ ਪਹਿਲੇ ਪਹਿਲੇ ਅਸੀਂ ਸੀਵਰੇਜ ਲਾਈਨਾਂ ਸਾਫ਼ ਕਰਵਾਉਣਾ ਚਾਹੁੰਦੇ ਹਾਂ, ਜਿੱਦਾਂ ਅੱਗੇ ਵੀ ਕਰਵਾਈ ਦੀਆਂ।
ਜੀ ਜੀ ਜੀ
ਔਰ ਉਸ ਦੇ ਤਹਿਤ ਜੋ ਅੱਜ ਗੱਡੀ ਆਈ ਹੋਈ ਹੈ ਔਰ ਪ੍ਰੋਪਰ ਟੀਮ ਜਿਹੜੀ ਹੈ, ਉਹ ਸਾਰੀ ਜਿਹੜੀ ਸੀਵਰ ਦੀ ਲਾਈਨ ਹੈ ਅੰਬੇਦਕਰ ਨਗਰ ਦੀ, ਜੋ ਕਿ ਇਹ ਸਾਰੀ ਲਾਈਨ ਬਸਤੀ ਨੌ ਨੂੰ ਜਾਂਦੀ ਹੈ ਪ੍ਰਭੂ ਬੇਕਰੀ ਤੋਂ ਹੁੰਦੇ ਹੋਏ, ਉਹ ਸਾਰੀ ਲਾਈਨ ਦਾ ਜਿਹੜਾ ਸੁਪਰ ਸਕਸ਼ਨ ਦਾ ਕੰਮ ਚੱਲ ਰਿਹਾ।
ਜੀ। ਤੇ ਸਰ, ਜਿਵੇਂ ਕਿ ਤੁਹਾਡੇ ਏਰੀਆ ਦੇ ਵਿੱਚ ਇੱਕ ਵੱਡਾ ਵਿਹੜਾ ਵੀ ਆਂਦਾ, ਉੱਥੇ ਦੇ ਲੋਕ ਹੱਲੇ ਵੀ ਜਿਹੜਾ ਕਿ ਪਾਣੀ ਨੂੰ ਲੈ ਕੇ ਬਹੁਤ ਪਰੇਸ਼ਾਨ ਹੋ ਰਹੇ ਨੇ, ਤੇ ਸਰ ਉਹਨਾਂ ਦੇ ਹੱਲ ਵਾਸਤੇ ਕੀ ਹੱਲੇ ਤੱਕ ਵਿਚਾਰ ਹੋਇਆ?
ਹੱਲ ਏਦਾਂ ਹੈ ਕਿ ਵੱਡੇ ਵਿਹੜੇ 'ਚ ਮੈਂ ਸਮਝਦਾ ਕਿ ਉੱਥੇ ਇੱਕ ਸਮੱਸਿਆ ਹੈਗੀ ਹੈ, ਬਹੁਤ ਮਤਲਬ ਗੰਭੀਰ ਸਮੱਸਿਆ ਹੈ, ਕਿਉਂਕਿ ਪਾਣੀ ਦੀ ਹਰ ਕਿਸੇ ਨੂੰ ਜ਼ਰੂਰਤ ਹੈ।
ਜੀ ਬਿਲਕੁਲ।
ਜਦੋਂ ਸਾਡਾ ਟਾਈਮ ਸੀ ਪਿਛਲੀ ਵਾਰੀ, ਮੈਂ ਖੁਦ ਪ੍ਰੋਪਰ ਤਰੀਕੇ ਨਾਲ ਉਹਦਾ ਟੈਂਡਰ ਲਗਵਾ ਕੇ ਜੋ ਉੱਥੇ ਟਿਊਬਵੈਲ ਪਾਸ ਕਰਵਾਇਆ ਵੀ ਹੋਇਆ ਹੋਇਆ, ਜਿਹਦਾ ਪੇਪਰ ਮੇਰੇ ਕੋਲ ਖੁਦ ਮੇਰੇ ਕੋਲ ਅਵੇਲੇਬਲ ਵੀ ਹੈ।
ਜੀ ਜੀ
ਔਰ ਕੁਝ ਕਾਰਨਵਸ਼ ਏਦਾਂ ਹੋਇਆ ਕਿ ਟਿਊਬਵੈਲ ਪਾਸ ਹੋਇਆ ਹੋਇਆ ਹੈ, ਲੇਕਿਨ ਇਹ ਪਾਸ ਹੋਣ ਦੇ ਬਾਵਜੂਦ ਜਿਹੜਾ ਉੱਥੇ ਜਿਹੜੀਆਂ ਗਲੀਆਂ ਹੈ ਭੀੜੀਆਂ ਗਲੀਆਂ ਨੇ, ਔਰ ਜਿਸ ਕਰਕੇ ਠੇਕੇਦਾਰ ਵੱਲੋਂ ਸਾਨੂੰ ਇਹ ਕਿਹਾ ਗਿਆ ਕਿ ਮੇਰੀ ਜਿਹੜੀ ਮਸ਼ੀਨਰੀ ਹੈ ਉਹ ਵੱਡੇ ਵਿਹੜੇ ਤੱਕ ਨਹੀਂ ਪਹੁੰਚ ਸਕਦੀ, ਤੁਸੀਂ ਅਗਰ ਟਿਊਬਵੈਲ ਲਗਵਾਉਣਾ ਹੈ ਤੁਸੀਂ ਬਾਹਰ ਰੋਡ ਤੇ ਜਾਂ ਖੁੱਲੀ ਜਗ੍ਹਾ ਤੇ ਲਗਵਾ ਲਓ।
ਜੀ ਬਿਲਕੁਲ। ਜੀ।
ਪਰ ਅਸੀਂ ਉਹਨੂੰ ਇਹ ਕਿ ਅਗਰ ਆਪਾਂ ਬਾਹਰ ਖੁੱਲੀ ਜਗ੍ਹਾ ਤੇ ਲਗਾਵਾਂਗੇ, ਟਿਊਬਵੈਲ ਲਗਾਉਣ ਦੇ ਬਾਵਜੂਦ ਵੀ ਅਗਰ ਪਾਣੀ ਫੇਰ ਨਾ ਉੱਥੇ ਵੱਡੇ ਵਿਹੜੇ ਪਹੁੰਚਿਆ, ਉਸ ਚੀਜ਼ ਦਾ ਕੋਈ ਫਾਇਦਾ ਨਹੀਂ ਹੈ।
ਜੀ ਬਿਲਕੁਲ। ਜੀ ਬਿਲਕੁਲ।
ਤੇ ਇਸ ਕਰਕੇ ਅਸੀਂ ਉਹ ਠੇਕੇਦਾਰ ਨੂੰ ਫਿਰ ਬਲੈਕ ਲਿਸਟ ਵੀ ਕਰਵਾਇਆ ਗਿਆ, ਕਿਉਂਕਿ ਉਹ ਤਾਂ ਫਿਲਹਾਲ ਕਹਿੰਦਾ ਰਿਹਾ ਖੁੱਲੀ ਜਗ੍ਹਾ ਤੇ ਲਗਵਾ ਲਓ, ਖੁੱਲੀ ਜਗ੍ਹਾ ਤੇ ਲਗਵਾ, ਕਿਉਂਕਿ ਉਸਦਾ ਵਰਕ ਆਰਡਰ ਵੀ ਹੋਇਆ ਹੋਇਆ ਸੀ ਔਰ ਸਾਰੇ ਅਧਿਕਾਰੀਆਂ ਦੇ ਨੋਟਿਸ ਦੇ ਵਿੱਚ ਵੀ ਸੀ।
ਜੀ।
ਲੇਕਿਨ ਉਹ ਜਿਹੜਾ ਟਿਊਬਵੈਲ ਹੈ ਉਹ ਫਿਰ ਉੱਥੇ ਨਹੀਂ ਲੱਗ ਪਾਇਆ, ਕਿਉਂਕਿ ਤੰਗ ਗਲੀਆਂ ਹੋਣ ਕਰਕੇ, ਕਿਉਂਕਿ ਮਸ਼ੀਨਰੀ ਅਗਰ ਟਿਊਬਵੈਲ ਲੱਗਣਾ, ਉਹਦੀ ਪ੍ਰੋਪਰ ਮਸ਼ੀਨਰੀ ਆਣੀ ਹੈ, ਪਾਈਪਾਂ ਆਣੀ ਹੈ, ਬਹੁਤ ਵੱਡਾ ਇਨਫਰਾਸਟ੍ਰਕਚਰ ਹੁੰਦਾ ਜਦੋਂ ਟਿਊਬਵੈਲ ਲੱਗਦਾ।
ਜੀ ਜੀ ਬਿਲਕੁਲ ਬਿਲਕੁਲ।
ਤੇ ਉਹ ਵੱਡਾ ਵਿਹੜਾ ਜਿਹੜਾ ਹੈ ਮੇਨ ਬਾਜ਼ਾਰ ਦੇ ਨਾਲ ਲੱਗਦਾ ਏਰੀਆ, ਤੰਗ ਗਲੀਆਂ ਨੇ, ਇਸ ਕਰਕੇ ਉੱਥੇ ਉਹ ਮਸ਼ੀਨ ਨਹੀਂ ਪਹੁੰਚ ਪਾਈ। ਕਿਉਂਕਿ ਜਦੋਂ ਪਹਿਲਾ ਸਮੇਂ ਸੀ ਉਦੋਂ ਇੰਨੇ ਘਰ ਨਹੀਂ ਹੁੰਦੇ ਸੀ ਔਰ ਉਦੋਂ ਸੀਵਰੇਜ ਲਾਈਨ ਵੀ ਈਜ਼ੀ ਪੈ ਜਾਂਦੀਆਂ ਸੀ, ਟਿਊਬਵੈਲਸ ਵੀ ਲੱਗ ਜਾਂਦੇ ਸੀ।
ਜੀ ਬਿਲਕੁਲ।
ਹੁਣ ਦਿਨ ਪ੍ਰਤੀ ਦਿਨ ਜੋ ਜਨਸੰਖਿਆ ਵੱਧ ਰਹੀ ਹੈ, ਲੋਕ ਰਹਿ ਰਹੇ ਹੈ, ਮਕਾਨ ਬਣ ਰਹੇ ਹੈ, ਗਲੀਆਂ ਛੋਟੀਆਂ ਹੋ ਗਈਆਂ, ਆਵਾਜਾਈ ਜ਼ਿਆਦਾ ਹੋ ਗਈ ਹੈ, ਜਿਸ ਕਰਕੇ ਉੱਥੇ ਮਸ਼ੀਨਰੀ ਨਹੀਂ ਪਹੁੰਚ ਪਾ ਰਹੀ ਸੀ।
ਜੀ ਜੀ
ਔਰ ਉਹਦੇ ਵੱਲੋਂ ਸਾਨੂੰ ਕਿਹਾ ਗਿਆ ਕਿ ਫਿਰ ਉਹ ਮੈਂ ਨਹੀਂ ਲਗਾ ਸਕਦਾ। ਅਸੀਂ ਫਿਰ ਉਹਦੀ ਸਾਰੀ ਰਿਪੋਰਟ ਬਣਾ ਕੇ ਜੇਈ ਸਾਹਿਬ ਨੇ, ਐਸਡੀਓ ਸਾਹਿਬ ਨੇ ਅੱਗੇ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਨੂੰ ਦੇ ਦਿੱਤਾ ਸੀ ਕਿ ਜਿਹੜਾ ਟਿਊਬਵੈਲ ਹੈ ਹੁਣ ਇਹਦਾ ਦੁਬਾਰਾ ਟੈਂਡਰ ਲੱਗਿਆ ਜਾਵੇ ਔਰ ਛੋਟੀ ਮਸ਼ੀਨਰੀ ਦਾ ਟੈਂਡਰ ਲੱਗਿਆ ਜਾਵੇ, ਜਿਹਨੂੰ ਆਪਾਂ ਹੈਂਡ ਬੋਰ ਵੀ ਕਹਿੰਦੇ ਆ।
ਜੀ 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 ਜੀ
ਜਿੱਦਾਂ ਹੈਂਡ ਬੋਰ ਨਾਲ ਹੈ ਕਿ ਛੋਟੀ ਮਸ਼ੀਨਰੀ ਹੋਏਗੀ ਤੇ ਉਹਦੇ 'ਚ ਜਿਹੜੀ ਇਨਫਰਾਸਟ੍ਰਕਚਰ ਹੈ, ਜਿਹੜੀ ਮਸ਼ੀਨ ਹੈ ਵੱਡੀ ਨਹੀਂ ਆ ਹੋਏਗੀ, ਉਹ ਛੋਟੀ ਹੋਏਗੀ।
ਜੀ
ਹੁਣ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਤੁਹਾਨੂੰ ਪਤਾ ਹੈ ਨਗਰ ਨਿਗਮ ਦਾ ਜਿਹੜਾ ਸਾਡਾ ਕਾਰਜਕਾਲ ਹੈ ਉਹ ਪਿਛਲੇ ਤੇਈ ਜਨਵਰੀ ਦੋ ਹਜ਼ਾਰ ਤੇਈ ਦਾ ਖਤਮ ਹੋਇਆ ਹੋਇਆ ਔਰ ਇੱਕ ਸਾਲ ਤੋਂ ਜ਼ਿਆਦਾ ਸਮੇਂ ਬੀਤ ਚੁੱਕਾ ਹੋਇਆ ਨਗਰ ਨਿਗਮ ਦਾ ਸਾਡਾ ਟਾਈਮ ਖਤਮ ਹੋਏ ਨੂੰ, ਕੌਂਸਲਰਸ਼ਿਪ ਖਤਮ ਹੋਏ ਨੂੰ।
ਜੀ ਜੀ ਜੀ
ਤਾਂ ਵੀ ਅਸੀਂ ਇਹ ਨਹੀਂ ਕਦੀ ਸੋਚਿਆ ਕਿ ਟਾਈਮ ਖਤਮ ਹੋ ਗਿਆ, ਕੰਮ ਨਹੀਂ ਕਰਨਾ। ਆਪਾਂ ਫੇਰ ਵੀ ਇਲਾਕੇ ਦੇ ਵਿੱਚ ਜਿੱਥੇ ਵੀ ਸਾਨੂੰ ਲੋਕ ਬੁਲਾਉਂਦੇ ਆ ਜਾਂ ਜਿੱਥੇ ਕਿਸੇ ਨੂੰ ਕੋਈ ਸਮੱਸਿਆ ਹੁੰਦੀ ਹੈ, ਅਸੀਂ ਉਸ ਚੀਜ਼ ਦਾ ਹੱਲ ਕਰਦੇ ਆ ਔਰ ਉੱਥੇ ਪਹੁੰਚ ਕੇ ਖੁਦ ਆਪਣੀ ਦੇਖ ਰੇਖ ਦੇ ਵਿੱਚ ਕੰਮ ਕਰਵਾਉਂਦੇ ਆ। ਅਸੀਂ ਕਦੀ ਕਿਸੇ ਨੂੰ ਇਹ ਨਹੀਂ ਕਿਹਾ ਕਿ ਸਾਡਾ ਟਾਈਮ ਖਤਮ ਹੋ ਗਿਆ ਜੀ, ਸਾਲ ਹੋ ਗਿਆ ਸਾਡਾ, ਅਸੀਂ ਨਗਰ ਨਿਗਮ 'ਚ ਨਹੀਂ ਹੈਗੇ।
ਜੀ ਜੀ
ਪਰ ਲੇਕਿਨ ਅਸੀਂ ਕੋਸ਼ਿਸ਼ ਕਰਦੇ ਆ ਕਿ ਲੋਕਾਂ ਦੀ ਜਿਹੜੀ ਸਮੱਸਿਆ ਉਹ ਸਾਡੀ ਆਪਣੀ ਸਮੱਸਿਆ ਹੈ, ਕਿਉਂਕਿ ਪਿਛਲੇ ਤੀਹ ਪੈਂਤੀ ਸਾਲ ਤੋਂ ਜੋ ਸਾਡਾ ਪਰਿਵਾਰ ਹੈ ਉਸ ਇਲਾਕੇ ਦੀ ਸੇਵਾ ਕਰ ਰਿਹਾ ਹੈ।
ਜੀ ਬਿਲਕੁਲ।
ਫਿਰ ਕੀ ਹੋਇਆ, ਬਦਲਾਵ ਚੇਂਜਸ ਆਉਂਦੀਆਂ ਰਹਿੰਦੀਆਂ, ਕਦੇ ਉਤਾਰ ਚੜਾਵ ਲਾਈਫ ਚ ਆਉਂਦੇ ਰਹਿੰਦੇ ਆ, ਕੋਈ ਗੱਲ ਨਹੀਂ, ਫਿਰ ਕੀ ਹੋਇਆ। ਜਿੱਥੇ ਜਿੱਥੇ ਲੋਕ ਸਾਨੂੰ ਕਦੇ ਜਦੋਂ ਵੀ ਬੁਲਾਉਣਗੇ, ਜਦੋਂ ਵੀ ਕੋਈ ਸਮੱਸਿਆ ਦਾ ਸਾਨੂੰ ਕਹਿਣਗੇ, ਅਸੀਂ ਉਸ ਚੀਜ਼ ਦਾ ਹੱਲ ਜ਼ਰੂਰ ਕਰਾਵਾਂਗੇ।
ਬਹੁਤ ਬਹੁਤ ਧੰਨਵਾਦ ਸ਼ਾਲੂ ਜੀ ਤੁਹਾਡਾ। ਸੋ ਦੋਸਤੋ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਤੁਹਾਨੂੰ ਦੱਸ ਦਈਏ ਤੁਹਾਨੂੰ ਦੱਸ ਦਈਏ ਕਿ ਜਿਹੜਾ ਕਾਰਪੋਰੇਸ਼ਨ ਦੀ ਟੀਮ ਵੀ ਇੱਥੇ ਮੌਕੇ ਤੇ ਪਹੁੰਚ ਚੁੱਕੀ ਹੋਈ ਹੈ। ਸੋ ਲਗਾਤਾਰ ਜਿਹੜਾ ਕਿ ਉਹਨਾਂ ਵੱਲੋਂ ਸੀਵਰੇਜ ਦੀ ਗਾਰ ਕੱਢੀ ਜਾ ਰਹੀ ਹੈ।
ਸੁਪਰ ਸੱਚਨ
ਸੋ ਕੈਮਰਾਮੈਨ ਹਿਮਾਂਸ਼ੂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਇੱਕ ਵਾਰ ਉਧਰ ਦਾ ਸਾਰਾ ਦ੍ਰਿਸ਼ ਦਿਖਾਇਆ ਜਾਵੇ।
ਆ ਦੋ ਮੈਂ ਕਿਹਾ ਦੋ ਚਾਰ ਪਬਲਿਕ ਦੇ ਆ, ਮਹੱਲੇ ਵਾਲਿਆਂ ਕੋਲ ਰਿਵਿਊ ਲੈ ਲਓ, ਕੀ ਕੀ ਦੇ ਰਹੇ ਆ ਦੁਕਾਨਦਾਰ ਆ, ਮੁੰਡਾ ਆਪਣੇ ਸਾਹਮਣੇ ਚੌਂਕ ਤੇ
ਬੁਲਾਓ ਬੁਲਾਓ।
ਜਾਂ ਭਾਈ ਦੋ ਦੱਸ ਦੋ ਕਿ ਵਧੀਆ ਕੰਮ ਹੁੰਦਾ।
ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਸ਼ਾਲੂ ਜਰੇਵਾਲ ਜੀ ਆਪ ਪਹੁੰਚੇ ਨੇ ਔਰ ਆਪ ਖੜੇ ਹੋ ਕੇ ਜਿਹੜਾ ਕਿ ਕੰਮ ਕਰਾ ਰਹੇ ਨੇ। ਸੋ ਤੁਸੀਂ ਦੇਖ ਰਹੇ ਹੋ ਕਾਰਪੋਰੇਸ਼ਨ ਦੇ ਅਧਿਕਾਰੀ ਵੀ ਜਿਹੜਾ ਕਿ ਆਪਣਾ ਕੰਮ ਖੂਬ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਡਾਕਟਰ ਅੰਬੇਦਕਰ ਨਗਰ ਦੇ ਵਿੱਚ ਬਸਤੀ ਗੋਇਆ ਜਲੰਧਰ ਜੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਆ ਦੋ ਚਾਰ ਜਿਹੜੇ ਲੋਕੀ ਖਲੋਤੇ ਉਹਨਾਂ ਕੋਲ ਰਿਵਿਊ ਲੈ ਲਓ ਨਾ, ਉਹ ਚੌਂਕ ਤੇ ਦੋ ਚਾਰ ਖਲੋਤੇ ਆ ਕਿ ਵਧੀਆ ਕੰਮ ਹੋ ਰਿਹਾ ਵਾ।
ਸੋ ਦੋਸਤੋ, ਇਹ ਤਾਂ ਆਪਾਂ ਗੱਲਬਾਤ ਕੀਤੀ ਸ਼ਾਲੂ ਜਰੇਵਾਲ ਨਾਲ। ਸੋ ਇੱਥੇ ਦੇ ਜਿਹੜੇ ਮਹੱਲਾ ਨਿਵਾਸੀ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਨਮਸਕਾਰ ਅੰਕਲ ਜੀ। ਅੰਕਲ ਜੀ, ਸ਼ਾਲੂ ਜਰੇਵਾਲ ਜਿਹੜੇ ਆਉਣ ਵਾਲੇ ਕੈਂਡੀਡੇਟ ਨੇ ਕਾਂਗਰਸ ਪਾਰਟੀ ਵੱਲੋਂ, ਉਹ ਕੰਮ ਕਰਵਾ ਰਹੇ ਨੇ ਤੇ ਤੁਹਾਨੂੰ ਕਿੱਦਾਂ ਲੱਗ ਰਿਹਾ?
ਨਾਲੇ ਸਾਨੂੰ ਸ਼ੁਰੂ ਤੋਂ ਬਹੁਤ ਵਧੀਆ ਲੱਗਦਾ ਜੀ। ਅੱਜ ਦੇ ਨਹੀਂ ਜਾਣਦੇ ਉਹਨਾਂ ਨੂੰ, ਇਹਨਾਂ ਨੂੰ ਅਸੀਂ ਬਹੁਤ ਦੇਰ ਤੋਂ ਜਾਣਦੇ ਹਾਂ। ਚਾਰ ਸਾਲ ਹੋ ਗਏ ਦੁਕਾਨ ਨੂੰ ਖੋਲ੍ਹਿਆ, ਚਾਰ ਸਾਲ ਦੇ ਜਾਣਦੇ ਹਾਂ ਉਹਨਾਂ ਨੂੰ।
ਜੀ, ਤੇ ਕੀ ਕਹਿਣਾ ਚਾਹੁੰਦੇ ਹੋ ਸ਼ਾਲੂ ਜਰੇਵਾਲ ਜੀ ਬਾਰੇ?
ਹਾਂਜੀ, ਸ਼ਾਲੂ ਜਰੇਵਾਲ ਨੂੰ ਬਿਲਕੁਲ ਬ- ਬ- ਜਿਤਾਓ ਉਹਨਾਂ ਨੂੰ, ਮੁਰਦਾਬਾਦ।
ਜੀ ਜੀ
ਵਧੀਆ ਬੰਦਾ, ਕੰਮ ਕਰਨ ਵਾਲਾ ਹੁੰਦਾ ਜੀ।
ਜੀ, ਤੁਸੀਂ ਖੁਸ਼ ਆਪਣੇ ਕੈਂਡੀਡੇਟ ਤੋਂ ਆਉਣ ਵਾਲੇ?
ਹਾਂਜੀ, ਬਿਲਕੁਲ ਜੀ, ਬਿਲਕੁਲ ਖੁਸ਼ ਹਾਂ ਜੀ ਆਪਾਂ, ਬਹੁਤ ਖੁਸ਼ ਹਾਂ ਜੀ, ਬਹੁਤ ਖੁਸ਼ ਹਾਂ ਜੀ।
ਬਹੁਤ ਬਹੁਤ ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜੇ ਮਹੱਲਾ ਨਿਵਾਸੀ ਨੇ ਉਹ ਵੀ ਬਹੁਤ ਖੁਸ਼ ਨੇ। ਸੋ ਅੱਗੇ ਵਧਦੇ ਹਾਂ, ਹੋਰ ਵੀ ਮਹੱਲਾ ਨਿਵਾਸੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਸਾਡੇ ਨਾਲ ਇੱਕ ਹੋਰ ਵੀਰ ਭਰਾ ਮੌਜੂਦ ਹੈ ਸਾਡਾ, ਉਹਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਰੋਹਿਤ ਹੈ ਜੀ।
ਭਾਜੀ, ਕਿੱਦਾਂ ਦੇਖਦੇ ਹੋ ਕਿ ਸ਼ਾਲੂ ਜਰੇਵਾਲ ਜੀ ਆਉਣ ਵਾਲੇ ਕੈਂਡੀਡੇਟ ਨੇ ਕਾਂਗਰਸ ਪਾਰਟੀ ਵੱਲੋਂ ਤੇ ਉਹ ਤੁਹਾਡੇ ਮਹੱਲੇ 'ਚ ਕੰਮ ਕਰਵਾ ਰਹੇ ਨੇ, ਤੇ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਸ਼ਾਲੂ ਭਾਜੀ ਇੱਥੇ ਦੇ ਸਾਡੇ ਭਰਾ ਨੇ ਵੱਡੇ, ਤੇ ਉਹ ਅੱਜ ਨਹੀਂ, ਅੱਜ ਤੋਂ ਕਾਫੀ ਟਾਈਮ ਪਹਿਲਾਂ ਦੇ ਹੀ ਸਾਡੇ ਗਲੀ ਦੇ ਮੁਹੱਲੇ ਦੇ ਸਾਰੇ ਏਰੀਏ ਦੇ ਜਿੰਨੇ ਵੀ ਪਹਿਲ ਦੇ ਆਧਾਰ ਤੇ ਕੰਮ ਕਰਾਉਂਦੇ ਨੇ। ਜਦੋਂ ਵੀ ਉਹਨਾਂ ਨੂੰ ਕੋਈ ਵੀ ਕਹਿ ਦਿੰਦਾ ਆ ਕਿ ਸਾਡੀ ਗਲੀ 'ਚ ਇਹ ਪ੍ਰੋਬਲਮ ਹੈ, ਇਹ ਸੀਵਰੇਜ ਦੀ ਪ੍ਰੋਬਲਮ ਹੈ, ਪਹਿਲ ਦੇ ਆਧਾਰ ਤੇ ਉਹਨਾਂ ਦਾ ਇਹ ਮੋਟਿਵ ਹੁੰਦਾ ਹੈਗਾ ਕਿ ਆਪਾਂ ਪਹੁੰਚ ਕੇ ਉੱਥੇ ਫਟਾਫਟ ਲੋਕਾਂ ਦੀ ਸੇਵਾ ਕਰ ਦਈਏ, ਲੋਕਾਂ ਦਾ ਕੰਮ ਜਿਹੜਾ ਉਹ ਨਾ ਖਰਾਬ ਹੋਵੇ, ਠੀਕ ਹੈ।
ਜੀ ਜੀ
ਤੇ ਸ਼ਾਲੂ ਭਾਜੀ ਹੁਣ ਵੀ ਲਗਾਤਾਰ ਕੰਮ ਕਰਦੇ ਹੀ ਪਏ ਨੇ, ਜਿੱਦਾਂ ਕਿ ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੈ, ਹੱਲੇ ਵੀ ਬੰਦੇ ਉਹਨਾਂ ਦੇ ਕੰਮ ਕਰਦੇ ਹੀ ਪਏ ਨੇ।
ਜੀ
ਤੇ ਮੈਂ ਚਾਹੁੰਦਾ ਕਿ ਸ਼ਾਲੂ ਭਾਜੀ ਆਉਣ ਵਾਲੇ ਸਮੇਂ 'ਚ ਸਾਡੇ ਇੱਧਰ ਦੇ ਕੌਂਸਲਰ ਹੋਣ, ਕਿਉਂਕਿ ਉਹ ਸਾਡੀ ਆਵਾਜ਼ ਸੁਣਦੇ ਨੇ।
ਜੀ ਬਿਲਕੁਲ।
ਇੱਕ ਚਲੋ ਭਰਾ ਹੋਣ ਦੇ ਨਾਤੇ ਤੇ ਸੁਣਦੇ ਨੇ, ਆਮ ਜਨਤਾ ਦੀ ਵੀ ਮੈਂ ਕਈ ਵਾਰੀ ਦੇਖਿਆ ਉਹਨਾਂ ਨੂੰ, ਉਹ ਬਹੁਤ ਜ਼ਿਆਦਾ ਉਹਨਾਂ ਦੀ ਆਵਾਜ਼ ਸੁਣਦੇ ਨੇ, ਵੱਡਿਆਂ ਨੂੰ ਛੋਟਿਆਂ ਨੂੰ ਸਤਿਕਾਰ ਦਿੰਦੇ ਨੇ, ਜਿੱਦਾਂ ਬੁਲਾਉਣਾ ਚਾਹੀਦਾ ਵਧੀਆ ਤਰ੍ਹਾਂ ਕਰਕੇ ਉਹ ਬੁਲਾਉਂਦੇ ਨੇ।
ਸੋ ਤੁਸੀਂ ਖੁਸ਼ ਹੋ ਭਾਈ ਉਹਨਾਂ ਤੋਂ?
ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਜੀ। ਮੈਂ ਤਾਂ ਚਲੋ ਇਹ ਕਹਿ ਲਓ ਕਿ ਇੱਕ ਦੋਸਤੀ ਦੇ ਨਾਤੇ, ਇੱਕ ਛੋਟੇ ਭਰਾ ਦੇ ਨਾਤੇ ਮੈਂ ਖੁਸ਼ ਹਾਂ ਕਿ ਉਹ ਕੰਮ ਵੀ ਕਰਾਉਂਦੇ ਨੇ ਤੇ ਆਪਣੇ ਆਉਣ ਵਾਲੇ ਕੈਂਡੀਡੇਟ ਵੀ ਹੈਗੇ ਨੇ।
ਜੀ
ਆਪਾਂ ਜ਼ਰੂਰ ਉਹਨਾਂ ਨੂੰ ਵੋਟ ਦੇਵਾਂਗੇ, ਕਿਉਂਕਿ ਆਮ ਜਨਤਾ ਇਹੀ ਚਾਹੁੰਦੀ ਹੈ ਕਿ ਸਾਡੇ ਕੰਮ ਹੋ ਜਾਣ ਤੇ ਉਹ ਸ਼ਾਲੂ ਭਾਜੀ ਕਰਾਉਂਦੇ ਨੇ।
ਜੀ, ਬਹੁਤ ਬਹੁਤ ਧੰਨਵਾਦ ਭਾਜੀ। ਸੋ ਦੋਸਤੋ, ਇਹ ਸੀ ਸਾਡੇ ਵੀਰ ਭਰਾ ਦੇ ਜਿਹੜੇ ਕਿ ਬਿਆਨ। ਸੋ ਆਓ ਅੱਗੇ ਵੱਧਦੇ ਹਾਂ, ਹੋਰ ਵੀ ਬੰਦਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਵਿਚਾਰ ਨੇ ਉਹਨਾਂ ਦੇ। ਸੋ ਦੋਸਤੋ, ਇੱਕ ਆਂਟੀ ਜੀ ਮੌਜੂਦ ਨੇ ਸਾਡੇ ਨਾਲ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਦੇ ਨਾਲ ਕਿ ਉਹਨਾਂ ਦੇ ਕੀ ਵਿਚਾਰ ਹੈ। ਆਂਟੀ ਜੀ, ਸ਼ਾਲੂ ਭਾਜੀ ਤੁਹਾਡੇ ਏਰੀਆ ਦੇ ਵਿੱਚ ਕੰਮ ਕਰਵਾ ਰਹੇ ਨੇ।
ਬਹੁਤ ਵਧੀਆ ਕਰਵਾ ਰਹੇ ਨੇ ਸਾਡੇ ਸ਼ਾਲੂ ਜੀ ਬੇਟਾ, ਬਹੁਤ ਵਧੀਆ ਕੰਮ ਕਰਾ ਰਹੇ ਨੇ ਔਰ ਬਾਕੀ ਸਾਰੇ ਇਲਾਕੇ ਦਾ ਪੂਰਾ ਖਿਆਲ ਦਿੰਦੇ ਨੇ।
ਜੀ। ਜੀ
ਕੋਈ ਵੀ ਕੰਮ ਪੈ ਜੇ, ਉਹ ਸਭ ਤੋਂ ਸਾਰੇ ਕੰਮ ਛੱਡ ਕੇ ਪਹਿਲਾਂ ਸਾਰੇ ਆਪਣੇ ਸਮਾਜ ਦਾ ਕੰਮ ਕਰਦੇ ਨੇ।
ਜੀ।
ਬਹੁਤ ਵਧੀਆ ਢੰਗ ਨਾਲ ਕੰਮ ਕਰਾ ਰਹੇ ਨੇ। ਅੱਜ ਵੀ ਤੁਹਾਨੂੰ ਪਤਾ ਹੀ ਹੈ, ਸਾਰੇ ਸਾਨੂੰ ਪਤਾ ਵੀ ਨਹੀਂ ਕਿ ਇਹ ਸੀਵਰ ਸਾਫ਼ ਕਰਾ ਰਹੇ ਨੇ। ਜੇ ਅਸੀਂ ਮੈਂ ਬਾਹਰ ਆਈ ਹਾਂ ਤੇ ਸ਼ਾਲੂ ਸਾਫ਼ ਕਰਾ ਰਹੇ, ਬਹੁਤ ਵਧੀਆ ਕੰਮ ਕਰਦੇ ਨੇ।
ਤੇ ਵੋਟ ਫਿਰ ਆਂਟੀ ਐਤਕੀ ਪੱਕੀ ਹੈ ਉਹਨਾਂ ਨੂੰ?
ਤੇ ਵੋਟ ਤੇ ਤੁਹਾਨੂੰ ਪਤਾ ਹੀ, ਜਿਹੜਾ ਕੰਮ ਕਰਾਏਗਾ ਉਹਨੂੰ
ਜੀ
ਜਿਹੜਾ ਕੰਮ ਕਰਾਏਗਾ ਉਹਨੂੰ ਤਾਂ ਵੋਟ ਪੈਣੀ ਪੈਣੀ ਹੈ।
ਵੋਟ ਪੈਣੀ ਹੀ ਪੈਣੀ। ਉਹ ਬਿਨ ਪੁੱਛਿਆ ਹੀ,
ਜੀ
ਵੋਟ ਤੇ ਉਹਨੂੰ ਹੀ ਪੈਣੀ ਬੇਟਾ।
ਬਿਨ ਪੁੱਛਿਆ ਵੋਟ ਉਹਨਾਂ ਨੂੰ ਪੈਣੀ ਹੈ ਕਿ ਜੋ ਕੰਮ ਕਰ ਰਹੇ ਨੇ, ਠੀਕ ਹੈ ਨਾ?
ਜੀ
ਉਸ ਤਰ੍ਹਾਂ ਤੇ ਵੋਟਾਂ ਪਾਉਣ ਦਾ ਕੋਈ ਫਾਇਦਾ ਹੀ ਨਹੀਂ।
ਬਿਲਕੁਲ।
ਹਾਂ, ਤੇ ਸ਼ਾਲੂ ਬਹੁਤ ਅੱਛਾ ਬੇਟਾ, ਕੰਮ ਕਰਨ ਵਾਲਾ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਆਪਣੇ ਸਮਾਜ ਦਾ ਉਹਨੂੰ ਰਾਤੀ ਵੀ ਸੁਣਾ ਦੇਈਏ ਨਾ ਭਈ ਸ਼ਾਲੂ ਇਹ ਕੰਮ ਕਰਨਾ, ਉਹ ਰਾਤ ਉੱਠ ਕੇ ਵੀ ਆ ਜਾਂਦਾ।
ਜੀ।
ਹਾਂ।
ਬਹੁਤ ਬਹੁਤ ਧੰਨਵਾਦ ਆਂਟੀ ਜੀ। ਸੋ ਸਾਡੇ ਨਾਲ ਹੋਰ ਵੀ ਦੋ ਵੀਰ ਭਰਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕਹਿਣਾ ਉਹਨਾਂ ਦਾ। ਨਮਸਕਾਰ ਸਰ।
ਨਮਸਕਾਰ ਜੀ।
ਸਰ, ਕੀ ਨਾਮ ਤੁਹਾਡਾ?
ਦਵਿੰਦਰ ਮਸੰਦ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ ਸ਼ਾਲੂ ਜਰੇਵਾਲ ਜੀ ਬਾਰੇ, ਜਿਹੜਾ ਕਿ ਲਗਾਤਾਰ ਹੱਲੇ ਵੀ ਕੰਮ ਕਰਵਾ ਰਹੇ ਨੇ?
ਪਿਛਲੇ ਪੰਜ ਛੇ ਸਾਲਾਂ ਤੋਂ ਤੇ ਲਗਾਤਾਰ ਕਰ ਰਿਹਾ ਤੇ ਹੁਣ ਵੀ ਅੱਗੋਂ ਸੇਵਾ ਕਰੇਗਾ। ਮੁੰਡਾ ਬਹੁਤ ਬੀਬਾ, ਆਗਿਆਕਾਰੀ, ਸਾਡਾ ਭਰਾ ਛੋਟਾ।
ਜੀ। ਜੀ।
ਜਦੋਂ ਉਹਨੂੰ ਆਵਾਜ਼ ਮਾਰੀਏ, ਜੋ ਵੀ ਕੰਮ ਕਹੀਏ ਮੁਹੱਲੇ ਦਾ ਜਾਂ ਜਿੱਦਾਂ ਵੀ ਸਮਾਜ ਬਾਰੇ ਕੋਈ ਸੇਵਾ, ਕਿਸੇ ਦੀ ਪੈਨਸ਼ਨ ਬਣੀ ਹੈ ਵੀ ਕਾਕਾ ਦਾ ਕੰਮ ਏਦਾਂ, ਉਹ ਵਿਚਾਰਾ ਕਰਾਉਂਦਾ ਆਪਣੇ ਤੋਂ ਪੂਰਾ ਜ਼ੋਰ ਲਾ ਕੇ ਕਰਦਾ।
ਜੀ। ਜੀ।
ਮੁੰਡਾ ਮਿਹਨਤੀ ਹੈ।
ਜੀ, ਬਹੁਤ ਬਹੁਤ
ਆਉਣ ਵਾਲੇ ਟਾਈਮ 'ਚ ਇਹੀ ਹੋਣਾ ਚਾਹੀਦਾ ਕੌਂਸਲਰ, ਮਿੰਟੂ ਤੋਂ ਬਾਅਦ ਇਹਦਾ ਹੀ ਨੰਬਰ ਲੱਗਦਾ।
ਜੀ, ਬਹੁਤ ਬਹੁਤ ਧੰਨਵਾਦ ਸਰ। ਸਰ, ਤੁਹਾਡਾ ਕੀ ਨਾਮ ਹੈ ਜੀ?
ਯਸ਼ਪਾਲ ਜੀ।
ਕੀ ਕਹਿਣਾ ਚਾਹੁੰਦੇ ਹੋ ਸ਼ਾਲੂ ਜਰੇਵਾਲ ਜੀ ਬਾਰੇ?
ਸ਼ਾਲੂ ਜਰੇਵਾਲ ਜੀ ਇੱਕ ਬਹੁਤ ਹੀ ਵਧੀਆ ਸਮਾਜ ਸੇਵਕ, ਪੋਲੀਟੀਕਲ, ਕਿਸੇ ਵੀ ਤਰ੍ਹਾਂ ਦਾ ਕੰਮ ਹੋਵੇ, ਕਾਰਪੋਰੇਸ਼ਨ ਦਾ ਹੋਵੇ, ਪੈਨਸ਼ਨ ਦਾ ਹੋਵੇ ਜਾਂ ਬਿਜਲੀ ਬੋਰਡ ਦਾ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਹੋਵੇ, ਇਹ ਬੱਚਾ ਦਿਨ ਰਾਤ ਮਿਹਨਤ ਕਰਕੇ ਇਹ ਕੰਮ ਕਰਦਾ ਹੈ।
ਜੀ।
ਜਦੋਂ ਵੀ ਇਸ ਨੂੰ ਆਵਾਜ਼ ਲਗਾਈ ਜਾਂਦੀ ਹੈ, ਇਹ ਉਸੇ ਵੇਲੇ ਹੀ ਮੁਹੱਲੇ ਦੇ ਵਿੱਚ ਆ ਜਾਂਦਾ ਹੈ। ਮੁਹੱਲੇ ਤੋਂ ਬਾਹਰ ਵੀ ਲੋਕੀ ਆਉਂਦੇ ਹਨ ਤੇ ਉਹਨਾਂ ਦੇ ਵੀ ਕੰਮ ਕਰਦਾ ਹੈ।
ਜੀ।
ਅਸੀਂ ਚਾਹੁੰਦੇ ਹਾਂ ਵੀ ਆਉਣ ਵਾਲਾ ਕੌਂਸਲਰ ਜਿਹੜਾ ਹੈ ਨਵਦੀਪ ਜਰੇਵਾਲ ਸ਼ਾਲੂ ਜੀ ਹੋਣੇ ਚਾਹੀਦੇ ਹਨ।
ਜੀ।
ਅਸੀਂ ਇਹਨਾਂ ਦੇ ਥਰੂ ਬਹੁਤ ਹੀ ਕੰਮ ਕਰਵਾਉਂਦੇ ਹਾਂ, ਮੁਹੱਲੇ ਨਿਵਾਸੀਆਂ ਦੇ, ਸਮਾਜ ਸੇਵਕਾਂ ਦੇ ਜਿੰਨੇ ਵੀ ਕੰਮ ਹਨ, ਇਹ ਸ਼ਾਲੂ ਜਰੇਵਾਲ ਹੀ ਕਰਦਾ ਹੈ।
ਜੀ।
ਤੇ ਅਸੀਂ ਮੰਗ ਕਰਦੇ ਹਾਂ ਕਿ ਮੁਹੱਲੇ ਦਾ ਜਿਹੜਾ ਕੌਂਸਲਰ ਹੈ ਜਾਂ ਵਾਰਡ ਨੰਬਰ ਛਿਆਲੀ ਤੋਂ ਕੌਂਸਲਰ ਹੈ, ਇਹ ਨਵਦੀਪ ਜਰੇਵਾਲ ਸ਼ਾਲੂ ਜੀ ਹੋਣੇ ਚਾਹੀਦੇ ਹਨ ਜੀ।
ਜੀ ਸਰ, ਖੁਸ਼ ਆ ਤੁਸੀਂ ਉਹਨਾਂ ਤੋਂ?
ਅਸੀਂ ਇਹਨਾਂ ਦੇ ਕੰਮ ਤੋਂ ਬਹੁਤ ਹੀ ਖੁਸ਼ ਹਾਂ। ਮਹੱਲਾ ਨਿਵਾਸੀ ਇੰਨੇ ਖੁਸ਼ ਹੈ ਵਾਰਡ ਦੇ ਲੋਕੀ, ਕਿਉਂਕਿ ਦਿਨੇ ਰਾਤੀ ਇਹ ਦਿਨ ਨਹੀਂ ਦੇਖਦਾ, ਰਾਤ ਨਹੀਂ ਦੇਖਦਾ। ਰਾਤ ਦੋ ਵਜੇ ਆਵਾਜ਼ ਲਗਾਈ, ਦੋ ਵਜੇ ਆਊਗਾ, ਇੱਕ ਵਜੇ ਲਗਾਈ, ਇੱਕ ਵਜੇ ਆਊਗਾ।
ਜੀ। ਜੀ।
ਦਿਨ ਰਾਤ ਮਿਹਨਤ ਕਰ ਰਿਹਾ ਬੱਚਾ ਤੇ ਅਸੀਂ ਕਹਿੰਦੇ ਹਾਂ ਜੀ ਸਾਡਾ ਕੌਂਸਲਰ ਇਹ ਹੋਣਾ ਚਾਹੀਦਾ ਜਿਹੜਾ ਸਾਡੇ ਦਿਨੇ ਰਾਤੀ ਕੰਮ ਆਉਣ ਵਾਲਾ ਹੋਵੇ।
ਜੀ, ਬਹੁਤ ਬਹੁਤ ਧੰਨਵਾਦ ਸਰ। ਤੁਸੀਂ ਸੁਣਦੇ ਸੀ ਮਹੱਲਾ ਨਿਵਾਸੀਆਂ ਨੂੰ, ਉਹਨਾਂ ਦਾ ਕਹਿਣਾ ਹੈ ਕਿ ਜੇ ਅੱਧੀ ਰਾਤ ਨੂੰ ਵੀ ਸ਼ਾਲੂ ਜਰੇਵਾਲ ਨੂੰ ਆਵਾਜ਼ ਮਾਰੀ ਜਾਵੇ ਤਾਂ ਉਹ ਉੱਠ ਕੇ ਆ ਜਾਂਦੇ ਨੇ। ਸੋ ਦੋਸਤੋ, ਐਦਾਂ ਦਾ ਕੈਂਡੀਡੇਟ ਹਰ ਮੁਹੱਲੇ 'ਚ ਹੋਣਾ ਚਾਹੀਦਾ ਹੈ। ਹਰ ਕੌਂਸਲਰ ਦੇ ਹਰ ਬੰਦੇ ਨੂੰ ਐਦਾਂ ਦਾ ਕੈਂਡੀਡੇਟ ਚਾਹੀਦਾ ਹੀ ਚਾਹੀਦਾ ਕਿ ਜਿਹੜਾ ਅੱਧੀ ਆਵਾਜ਼ ਤੇ ਉੱਠ ਕੇ ਆ ਜਾਵੇ ਔਰ ਮਹੱਲਾ ਨਿਵਾਸੀਆਂ ਦੇ ਕੰਮ ਕਰਵਾ ਸਕੇ। ਸੋ ਇਹ ਸੀ ਤਸਵੀਰਾਂ ਡਾਕਟਰ ਅੰਬੇਦਕਰ ਨਗਰ ਦੀਆਂ। ਸੋ ਇਹਨਾਂ ਤਸਵੀਰਾਂ ਦੇ ਨਾਲ ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ Vande Bharat 24। ਕੈਮਰਾਮੈਨ ਹਿਮਾਂਸ਼ੂ ਦੇ ਨਾਲ ਹੁਣ ਤੱਕ ਧੰਨਵਾਦ।